ਚਾਹੋਗੇ, ਕੀ ਨਾਮ ਹੈ? ਤੁਸੀਂ ਧਰਨੇ ਦੀ ਕਾਲ ਦਿੱਤੀ ਸੀ, ਅੱਜ ਮੀਟਿੰਗ ਹੋਈ ਹੈ, ਕੀ ਕਹਿਣਾ ਚਾਹੋਗੇ, ਕੀ ਮਸਲਾ?
ਪਹਿਲਾਂ ਤਾਂ ਸਾਰੇ ਨਿਊਜ਼ ਚੈਨਲਾਂ ਦਾ, ਜਿਨ੍ਹਾਂ ਨੇ ਸਾਡੀ ਇਸ ਗੱਲ ਨੂੰ ਸਾਰੇ ਸਾਰੇ ਸਮਾਜ ਤੱਕ ਪਹੁੰਚਾ ਰਹੇ ਨੇ, ਉਹਨਾਂ ਦਾ ਧੰਨਵਾਦ ਕਰਦਾ ਹਾਂ। ਜੋ ਸ- ਮੰਦਿਰ ਦੇ ਵਿੱਚ ਉਨੱਤੀ ਤਰੀਕ ਨੂੰ ਬੇਅਦਬੀ ਹੋਈ ਸੀ, ਉਹਦੇ ਸੰਬੰਧ ਦੇ ਵਿੱਚ ਕੱਲ੍ਹ ਮੀਟਿੰਗ ਹੋਈ ਸੀ ਔਰ ਅੱਜ ਪ੍ਰੋਗਰਾਮ ਰੱਖਿਆ ਗਿਆ ਸੀ ਕਿ ਪਹਿਲਾਂ ਸਾਰੇ ਅਸੀਂ ਇਕੱਠੇ ਹੋ ਕੇ ਜੋ ਸਾਡੇ ਪ੍ਰਸ਼ਾਸਨ ਅਗਰ ਸਾਡੀ ਗੱਲ ਨਹੀਂ ਸੁਣਦਾ ਤਾਂ ਅਸੀਂ ਥਾਣੇ ਦੇ ਬਾਹਰ ਧਰਨਾ ਦੇਵਾਂਗੇ। ਲੇਕਿਨ ਪ੍ਰਸ਼ਾਸਨ, ਐਸਐਚਓ ਸਾਹਿਬ ਡਿਵੀਜ਼ਨ ਨੰਬਰ ਚਾਰ ਸਾਡੇ ਕੋਲ ਇੱਥੇ ਸਵੇਰੇ ਆ ਗਏ ਕਿ ਤੁਸੀਂ ਆਪਣੀਆਂ ਮੰਗਾਂ ਦੱਸੋ, ਅਸੀਂ ਜਿਹੜੇ ਦੂਸਰੇ ਧਿਰ ਨੂੰ ਬੁਲਾ ਕੇ ਜੋ ਵੀ ਉਹਦੀਆਂ ਤੁਹਾਡੀਆਂ ਮੰਗਾਂ ਉਹਨੂੰ ਪੂਰੀਆਂ ਕਰਾਵਾਂਗੇ। ਇਹਨਾਂ ਨੇ ਪੂਰੀ ਜ਼ਿੰਮੇਵਾਰੀ ਲਿੱਤੀ ਹੈ ਕਿ ਜੋ ਵੀ ਤੁਹਾਡਾ ਇੱਥੇ ਅ, ਮਸਲਾ ਹੈ, ਅਸੀਂ ਉਹਨੂੰ ਆਪਣੇ ਤੌਰ ਤੇ ਪੂਰਾ ਹੱਲ ਕਰਾ ਕੇ ਦੇਵਾਂਗੇ। ਅਗਰ ਉਹ ਨਹੀਂ ਇਸ ਗੱਲ ਨੂੰ ਮੰਨਦੇ ਤਾਂ ਅਸੀਂ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕਰਾਂਗੇ। ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ। ਇਸ ਆਸ਼ਵਾਸਨ ਤੋਂ ਬਾਅਦ ਜਿੰਨੇ ਵੀ ਸਾਡੇ ਇੱਥੇ ਸੰਤ ਧਾਰਮਿਕ ਔਰ ਸਮਾਜਿਕ ਲੋਕ ਆਏ ਸੀ, ਇਹਨਾਂ ਨੇ ਇਸ ਰੂਪ ਦੇ ਵਿੱਚ ਅਸੀਂ ਆਪਣੀਆਂ ਲਿਖ- ਇਹਨਾਂ ਨੂੰ ਸ਼ਰਤਾਂ ਲਿਖ ਕੇ ਦੇਤੀਆਂ ਔਰ ਇਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ ਹੈ ਪ੍ਰਸ਼ਾਸਨ ਨੇ ਕਿ ਅਸੀਂ ਤੁਹਾਡੇ ਮੰਦਰ ਦੀ ਪੂਰੀ ਮਰਿਆਦਾ ਨੂੰ ਬਣਾ ਕੇ ਰੱਖਾਂਗੇ। ਜੋ ਵੀ ਸਮਾਜਿਕ ਤੱਤਵ ਇੱਥੇ ਆ ਕੇ ਕੁਝ ਵੀ ਐਸਾ ਕਰਨਾ ਚਾਹੁੰਦੇ ਆ, ਉਹਨਾਂ ਦੇ ਉੱਤੇ ਪੂਰਾ ਬੈਨ ਕਰਾਂਗੇ। ਇਸ ਦੇ ਨਾਲ ਹੀ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਇੱਥੇ ਆਏ ਔਰ ਸਾਡੇ ਨਾਲ ਰਾਮਲੀਲਾ ਕਮੇਟੀ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖੜੇ, ਸਾਰੇ ਸ਼ਹਿਰ ਵਾਸੀਆਂ ਦਾ, ਸਾਰੇ ਧਾਰਮਿਕ ਸੰਸਥਾਵਾਂ ਦਾ ਔਰ ਸਾਰੇ ਪੋਲੀਟੀਕਲ ਪਾਰਟੀਆਂ ਦੇ ਲੀਡਰ ਦਾ ਔਰ ਸੰਤ ਸਮਾਜ ਦਾ ਬਹੁਤ ਬਹੁਤ ਧੰਨਵਾਦ ਹੈ ਔਰ ਤੁਹਾਡੇ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਕਿਰਪਾ ਕਰਕੇ ਜੋ ਸੱਚਾਈ ਹੋਵੇ ਉਹਨੂੰ ਜ਼ਰੂਰ ਮੀਡੀਆ ਤੇ ਦਿਖਾਇਆ ਕਰੋ, ਕਿਸੇ ਨੂੰ ਵੀ ਭਰਮ ਨਾ ਫੈਲਾਇਆ ਕਰੋ। ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਰਾਮਲੀਲਾ ਕਮੇਟੀ ਨੇ ਜੋ ਵੀ ਕਦੀ ਕੀਤਾ ਸਾਹਮਣੇ ਸਪਸ਼ਟ ਕਰਕੇ ਦੱਸਿਆ ਹੈ ਔਰ ਅੱਜ ਵੀ ਅਸੀਂ ਉਸ ਕਰਦੇ ਖੜੇ ਹਾਂ। ਅਸੀਂ ਮੰਦਰ ਦੀ ਮਰਿਆਦਾ ਨੂੰ ਬਣਾ ਕੇ ਰੱਖਣ ਵਾਸਤੇ ਜੋ ਕਾਰਿਆ ਸਟੈਪ ਚੱਕਣੇ ਪਏ ਉਹ ਚੱਕ ਰਹੇ ਹਾਂ। ਇਸ ਪ੍ਰਸ਼ਾਸਨ ਜ਼ਿੰਮੇਵਾਰ ਲੈ ਰਿਹਾ ਪੂਰੀ ਤਰੀਕੇ ਨਾਲ ਕਿ ਰਾਮਲੀਲਾ ਕਮੇਟੀ ਦੀ ਮਰਿਆਦਾ ਨੂੰ ਔਰ ਮੰਦਰ ਦੀ ਮਰਿਆਦਾ ਨੂੰ ਬਣਾ ਕੇ ਰੱਖਣ 'ਚ ਸਾਡਾ ਪੂਰਾ ਸਹਿਯੋਗ ਕਰੂਗਾ। ਜੈ ਸ਼੍ਰੀ ਰਾਮ।
ਐਸਐਚਓ ਸਾਹਿਬ, ਦੋ ਦਿਨ ਪਹਿਲਾਂ ਜਿਹੜਾ ਮੰਦਰ ਦਾ ਇੱਕ ਵਿਵਾਦ ਹੋ ਗਿਆ ਸੀ, ਉਹਦੇ ਵਿੱਚ ਕੀ ਫੈਸਲਾ ਹੋਇਆ?
ਜਿਹੜਾ ਮੰਦਰ ਦਾ ਵਿਵਾਦ ਨਹੀਂ ਸੀਗਾ, ਉਹ ਸ਼੍ਰੀ ਰਾਮਲੀਲਾ ਕਮੇਟੀ ਵੱਲੋਂ ਜੋ ਵੀ ਇੱਥੇ ਪਰਮਿਸ਼ਨਾਂ ਦਿੱਤੀਆਂ ਜਾਂਦੀਆਂ, ਉਹਦੇ ਮੁਤਾਬਕ ਕਾਰਵਾਈ ਹੁੰਦੀ ਹੈਗੀ ਆ। ਜਿੱਦਾਂ ਕਿਸੇ ਦੀ ਸ਼ਰਧਾ, ਕੋਈ ਲੰਗਰ ਲਾਉਣਾ ਜਾਂ ਸੇਵਾ ਭਾਵਨਾ ਕਰਨੀ ਹੈਗੀ ਆ, ਉਹ ਅੱਜ ਇਹਨਾਂ ਤੋਂ ਅਸੀਂ ਲੈਟਰ ਲਿਖਾ ਕੇ ਲੈ ਲਿਆ ਹੈਗਾ। ਉਹਦੇ ਚ ਪਰਮਿਸ਼ਨਾਂ ਵੀ ਇਹਨਾਂ ਨੇ ਦੇਣੀਆਂ ਔਰ ਜੋ ਅੱਜ ਸਨਾਤਨ ਧਰਮ ਵੱਲੋਂ ਆਇਆ ਹੈਗਾ ਵਾ, ਉਹ ਵੀ ਇਹਨਾਂ ਨੇ ਦੇਖਣਾ ਹੈਗਾ ਕਮੇਟੀ ਨੇ। ਜਦੋਂ ਪਰਮਿਸ਼ਨ ਮੰਗਣਗੇ, ਅਸੀਂ ਇਹਨਾਂ ਵਾਲੇ ਲੈਟਰ ਪੈਡ ਤੇ ਪਰਮਿਸ਼ਨ ਦਿਆ ਕਰਾਂਗੇ ਅੱਗੇ ਤੋਂ।
ਜਿਹੜਾ ਵਿਵਾਦ ਲੰਗਰ ਲਗਾਉਣ ਨੂੰ ਲੈ ਕੇ
ਜਿਹੜਾ ਵਿਵਾਦ ਲੰਗਰ ਲਗਾਉਣ ਕਰਕੇ ਹੋਇਆ ਹੈਗਾ ਵਾ, ਉਹ ਦੋਨਾਂ ਪਾਰਟੀਆਂ ਦੇ ਅਸੀਂ ਪੰਜ ਪੰਜ ਸਾਲਸੀ ਬਣਾਤੇ ਹੈਗੇ ਆ। ਜੋ ਫੈਸਲਾ ਕਰਨਗੇ ਆਪਸ ਵਿੱਚ ਮਨਜ਼ੂਰ ਹੋਊਗਾ।
ਜਿਨ੍ਹਾਂ ਨੂੰ ਕੁੱਟਮਾਰ ਵੀ ਹੋਈ ਹੈ ਜਿਹੜੀ?
ਉਹੀ ਐਮਐਲਆਰ ਆਈਆਂ, ਸੈਂਪਲ ਬਲੰਟ ਹੈਗੀਆਂ। ਉਹਦੇ ਚ ਦੋਨਾਂ ਪਾਰਟੀਆਂ ਨੇ ਕਿਸੇ ਵੀ ਧਰਮ ਦਾ ਇਸ਼ੂ ਦਾ ਮ- ਮੁੱਦਾ ਹੁੰਦਾ ਤਾਂ ਉਹਨਾਂ ਨੇ ਬੜੀ ਅੱਜ ਇਹਨਾਂ ਨੇ ਸਿਆਣਪ ਨਾਲ ਸਾਰਿਆਂ ਨੇ ਅਸੀਂ ਬੈਠੇ ਆ, ਪੰਜ ਪੰਜ ਸਾਲਸੀ ਅਪੁਆਇੰਟ ਕਰਤੇ ਹੈਗੇ ਆ। ਉਹ ਜੋ ਵੀ ਹੋਊਗਾ ਜੋ ਸਾਲਸੀ ਫੈਸਲਾ ਕਰਨਗੇ ਮਨਜ਼ੂਰ ਹੋਊਗਾ ਜੀ।
ਐਸਐਚਓ ਸਾਹਿਬ, ਕਾਫੀ ਸਮੇਂ ਤੋਂ ਜਿਹੜਾ ਇਹ ਲੰਗਰ ਲੱਗ ਰਿਹਾ ਸੀਗਾ ਤੇ ਹੁਣ ਐਸੀ ਕੀ ਗੱਲ ਹੋ ਗਈ ਜਿਹੜਾ ਇਹਦਾ ਲੰਗਰ ਨੂੰ ਲੈ ਕੇ ਇੰਨਾ ਵਿਵਾਦ ਹੋ ਗਿਆ ਸੀ?
ਮੈਂ ਜੋ ਪੁੱਛਿਆ, ਸਾਰੇ ਕਮੇਟੀ ਮਹਿਮਾਨ ਸਾਰੇ ਹਾਜ਼ਰੀਨ ਮੇਰੇ ਪਾਸ ਹੀ ਖੜੇ ਆ। ਪਿਛਲੇ ਅੱਠ ਸਾਲ ਤੋਂ ਕਿ ਦਸ ਸਾਲ ਤੋਂ ਲੰਗਰ ਚੱਲਦਾ ਹੈਗਾ।
ਪਰਮਿਸ਼ਨ ਨਾਲ।
ਉਹ ਪਰਮਿਸ਼ਨ ਨਾਲ ਚੱਲਦਾ ਸੀ, ਹੁਣ ਕੋਈ ਪਰਮਿਸ਼ਨ ਨਹੀਂ ਹੋਈ। ਇਹ ਕਮੇਟੀ ਹੀ ਜ਼ਿੰਮੇਵਾਰ ਹੋਊਗੀ ਜਿਹਨੂੰ ਪਰਮਿਸ਼ਨ ਦੇਣੀ ਆ ਜਾਂ ਜਿਹਨੂੰ ਨਹੀਂ ਦੇਣੀ। ਜੋ ਇਹ ਕਹਿਣਗੇ, ਜੇ ਉਹਦੀ ਕੋਈ ਅਵਗਿਆ ਕਰੂਗਾ, ਅਸੀਂ ਕਮੇਟੀ ਦੇ ਲੈਟਰ ਪੈਡ ਤੇ ਜੋ ਕਾਰਵਾਈ ਬਣਦੀ ਉਹ ਇਹਨਾਂ ਦੇ ਸਾਥ ਖੜ ਨਾਲ ਖੜੇ ਆ ਅਸੀਂ।
ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਅਗਰ ਪ੍ਰੋਗਰਾਮ ਕਿਸੇ ਨੇ ਕਰਨਾ ਜਾਂ ਲੰਗਰ ਲਗਾਉਣਾ ਕਿਸੇ ਤਰ੍ਹਾਂ ਦਾ ਵੀ, ਤਾਂ ਇਹ ਕਮੇਟੀ ਜਿਹੜੀ ਆ ਪਹਿਲਾਂ ਉਸ ਨੂੰ ਪਰਮਿਸ਼ਨ ਦਊਗੀ ਔਰ ਉਸ ਤੋਂ ਬਾਅਦ ਜਿਹੜਾ ਇਹ ਸਾਰੇ ਕਾਰਜ
ਜਿਹੜਾ ਇਹ ਸਵਾਲ ਆ ਨਾ, ਇਹ ਸਵਾਲ ਤੁਹਾਡਾ ਪਰਮਿਟ- ਅਹ ਕਮੇਟੀ ਨੂੰ ਕਮੇਟੀ ਦਾ ਸਵਾਲ ਆ, ਕਮੇਟੀ ਵਾਲਿਆਂ ਨਾਲ ਕਰੋ।
ਮੈਂ ਕਮੇਟੀ ਦਾ।
ਜਿਹੜਾ ਅਸੀਂ ਆ, ਮੇਰਾ ਇੱਥੇ ਬਤੌਰ ਮੁੱਖ ਅਫਸਰ, ਜੋ ਮਾਨਯੋਗ ਸਾਡੇ ਸੀਪੀ ਸਾਹਿਬ, ਜੋ ਮਾਨਯੋਗ ਸਾਡੇ ਏਡੀਸੀਪੀ ਸਾਹਿਬ, ਡੀਸੀਪੀ ਸਾਹਿਬ ਦੀਆਂ ਹਦਾਇਤਾਂ ਹੈਗੀਆਂ, ਅਸੀਂ ਇੱਕ ਐਜ ਏ ਪਰਿਵਾਰਕ ਅੱਜ ਮਸਲਾ ਨਜਿੱਠਿਆ ਇਹ। ਲਾਅ ਐਂਡ ਆਰਡਰ ਦੀ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਕ੍ਰੀਏਟ ਹੋਣ ਦੇਣੀ ਜਿਹੜਾ ਭਾਈਚਾਰੇ ਦੇ ਵਿੱਚ ਕੋਈ ਤਰੇੜ ਪਵੇ। ਅਸੀਂ ਵੀ ਕੋਸ਼ਿਸ਼ ਕਰਾਂਗੇ ਐਜ ਏ ਡਿਪਾਰਟਮੈਂਟ ਵੀ ਇਹ ਜੋ ਪਰਿਵਾਰਾਂ 'ਚ ਤਰੇੜ ਪਈ ਆ ਉਹ ਪੂਰੀ ਕੀਤੀ ਜਾਵੇ ਔਰ ਜਿਹੜੀਆਂ ਹੈਗੀਆਂ ਕਮੇਟੀ ਵੱਲੋਂ, ਉਹ ਕਮੇਟੀ ਜ਼ਿੰਮੇਵਾਰ ਹੈਗੀ ਹੈ, ਉਹ ਇਹਨਾਂ ਨਾਲ ਗੱਲ ਕਰਨਾ।
ਪਹਿਲਾਂ ਵੀ ਕਮੇਟੀ ਪਰਮਿਸ਼ਨ ਦਿੰਦੀ ਸੀ।
ਕੀ ਕੀ ਨਾਮ ਕੀ ਹੈ ਜੀ?
ਮੇਰਾ ਨਾਮ ਪੱਪੀ ਸਲੂਜਾ। ਪਹਿਲਾਂ ਵੀ ਕਮੇਟੀ ਪਰਮਿਸ਼ਨ ਦਿੰਦੀ ਸੀ, ਪਰ ਇਹ ਜਿਹੜਾ ਲੰਗਰ ਲੱਗਾ ਬਗੈਰ ਪਰਮਿਸ਼ਨ ਦੇ ਲੱਗਾ, ਜ਼ਬਰਦਸਤੀ ਲਾਇਆ ਗਿਆ ਲੰਗਰ। ਉਸ ਤੋਂ ਬਾਅਦ ਉਹਨਾਂ ਨੇ ਸਾਡੀ ਕਮੇਟੀ ਦੇ ਮੈਂਬਰਾਂ ਨੂੰ ਮਾਰ ਕੁਟਾਈ ਕੀਤੀ।
ਦੋਨਾਂ ਤਰ੍ਹਾਂ ਦੇ
ਅੱਜ ਫੈਸਲਾ ਵੀ ਹੋ ਗਿਆ। ਉਹਦੇ ਖਿਲਾਫ ਕਾਰਵਾਈ ਕਰਨ ਲਈ ਅਸੀਂ ਐਸਐਸਓ ਸਾਹਿਬ ਨੂੰ ਲੈਟਰ ਦੇ ਦਿੱਤੀ।
ਹੁਣ ਅੱਜ ਫੈਸਲਾ ਵੀ ਹੋ ਗਿਆ।
ਸਾਲ-
ਫੈਸਲਾ ਨਹੀਂ ਹੋਇਆ ਹਲੇ।
ਕੋਈ ਬਿਨਾਂ ਪਰਮਿਸ਼ਨ ਤੋਂ ਨਹੀਂ
ਸਾਲਸੀ ਸਾਲਸੀ ਬਣਾਏ।
ਹੁਣ ਫਿਰ ਫੈਸਲਾ ਹੋ ਗਿਆ, ਕੋਈ ਬਿਨਾਂ ਪਰਮਿਸ਼ਨ ਦੇ ਲੰਗਰ ਦੀ ਲਾ ਕੋਈ ਵੀ ਫੰਕਸ਼ਨ ਨਹੀਂ ਕਰ ਸਕਦਾ। ਜਿਹੜੀ ਅਸੀਂ ਇਹਨਾਂ ਨੂੰ ਐਸਐਚਓ ਸਾਹਿਬ ਨੂੰ ਵੀ ਲੈਟਰ ਦੇ ਸਕਦੇ।
ਠੀਕ ਹੈ ਜੀ, ਧੰਨਵਾਦ।